ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਵੇਖਦੀਆਂ ਤੇ ਬਹੁਤ ਸਾਰਾ ਪਿਆਰ ਭੇਜਦੇ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜਿਹੜੀਆਂ ਭੈਣਾਂ ਬਿਲਕੁਲ ਚੈਨਲ ਤੇ ਨਵੀਆਂ ਹੁੰਦੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ ਤਾਂ ਕਿ ਤੁਹਾਡੇ ਕੋਲੇ ਦੋਨੇ ਚੈਨਲਾਂ ਵਾਲੀ ਵੀਡੀਓ ਆਉਣ ਲੱਗ ਜਾਣ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਉਹ ਲੇਡੀ ਸੂਟ ਦਾ, ਏ ਸ਼ੇਪ ਜਿਵੇਂ ਅੱਜ ਕੱਲ੍ਹ ਚੱਲਦੇ ਆ, ਥੋੜ੍ਹਾ ਜਿਹਾ ਸ਼ਾਰਟ ਕਮੀਜ਼ ਹਨਾ। ਵੈਸੇ ਜਿਹੜੀ ਇਹਨੇ ਕਮੀਜ਼ ਦੀ ਲੰਬਾਈ ਸੀਗੀ ਉਹ 44.5 ਇੰਚ ਤਿਆਰ ਸੀ, ਪਰ ਇਸ ਭੈਣ ਨੇ ਕੀ ਕੀਤਾ, 4.5 ਇੰਚ ਉੱਚਾ ਕਰਵਾਇਆ ਗਿਆ, ਯਾਨੀ ਕਿ 40 ਇੰਚ ਕਰਵਾ ਲਿਆ ਤਿਆਰ। ਨਿਸ਼ਾਨ ਮੈਂ ਪਹਿਲਾਂ ਚੱਕਤੇ, ਫਿਰ ਮੈਂ ਸੋਚਿਆ ਵੀ ਤੁਹਾਨੂੰ ਵੀ ਕਈ ਵਾਰੀ ਕੋਈ ਕਮੀਜ਼ ਏ ਸ਼ੇਪ ਦਾ ਕੱਟਣਾ ਪੈ ਜਾਂਦਾ ਤਾਂ ਕਿਵੇਂ ਕੱਟਣਾ। ਦੇਖੋ ਆਪਾਂ ਇੱਥੇ ਨਿਸ਼ਾਨ ਲਾਇਆ ਨਾ ਮੇਨ, 40 ਲੰਬਾਈ ਤਿਆਰ ਕਰਨੀ ਆਪਾਂ, ਕਿੰਨੇ ਲਾਇਆ ਨਿਸ਼ਾਨ? 44.5 ਤੇ 2.5 ਇੰਚ ਨੀਚੇ ਫੋਲਡ ਹੋ ਜਾਊਗਾ। ਤੇ ਸਾਈਡਾਂ ਤੇ ਇਹਦੇ ਪਾਈਪਿੰਗ ਕੱਢਣੀ ਆਪਾਂ, ਜਿਹਦੇ ਪਾਈਪਿੰਗ ਕੱਢਣੀ ਹੋਵੇ ਉਹਦੇ ਤੁਸੀਂ 4 ਇੰਚ ਵੱਧ ਰੱਖ ਲਿਆ ਕਰੋ। ਆ ਦੇਖੋ, ਠੀਕ ਆ, 21, ਇਹਨੇ ਜਿਹੜਾ ਘੇਰਾ ਉਹ ਹੈਗਾ 23.5, 23 ਤੇ 26, 26.5, ਮੈਂ 28 ਪਾ ਲਿਆ ਕਿਉਂਕਿ ਜਦੋਂ ਇੱਥੋਂ ਫੋਲਡ ਹੋ ਕੇ ਘੱਟ ਜਾਂਦਾ ਫਿਰ ਇੱਥੇ ਆ ਕੇ। ਹਿੱਪ ਹੈਗੀ ਇਸ ਭੈਣ ਦੀ 21.25, 21 ਤੇ 4 25, ਠੀਕ ਆ। ਇਸੇ ਤਰ੍ਹਾਂ ਹੀ ਮੋਢਾ ਜਿਹੜਾ ਤੁਸੀਂ ਪਾਉਣਾ ਹੁੰਦਾ ਗਾ, ਜਿੰਨਾ ਭੈਣਾਂ ਦੀ ਛਾਤੀ 20 ਜਾਂ 20.5 ਹੁੰਦੀ ਹੈ ਉਹਨੇ ਤਾਂ 7 ਇੰਚ ਪਾਇਆ ਕਰੋ। ਜਦੋਂ ਥੋੜ੍ਹੀ ਛਾਤੀ ਇੱਥੋਂ ਵਧਣ ਲੱਗ ਗਈ, ਮੰਨ ਕੇ ਚਲੋ 22, 23, 24 ਹੈ ਨਾ, ਫਿਰ ਉਹਨਾਂ ਦੇ ਮੋਢਾ ਥੋੜ੍ਹਾ ਜਿਹਾ ਘੱਟ ਕਰ ਲਿਆ ਕਰੋ, ਕਿਉਂਕਿ ਆਹ ਗਲਾਈ ਪੈਣ ਦੇ ਨਾਲ ਇਸ ਤਰ੍ਹਾਂ ਮੋਢਾ ਵੱਡਾ ਹੋ ਜਾਂਦਾ। ਇਹ ਚੀਜ਼ ਨੂੰ ਲਾਜ਼ਮੀ ਧਿਆਨ 'ਚ ਰੱਖਣਾ ਵੀ ਜਿਨ੍ਹਾਂ ਦੀ ਛਾਤੀ 20 ਤੋਂ ਵੱਧ ਗਈ, 20, 21, 22, 23, 24, ਜਿਵੇਂ ਜਿਵੇਂ ਵੱਧਦੀ ਜਾਂਦੀ ਆ ਉਵੇਂ ਉਵੇਂ ਆਪਾਂ ਨਿਸ਼ਾਨ ਨੂੰ ਤਾਂਹ ਨੂੰ ਕਰਦੇ ਜਾਣਾ ਗਾ। ਇਸੇ ਤਰ੍ਹਾਂ ਹੀ ਤੀਰਾ ਆ ਗਿਆ। ਜੇ ਤੁਹਾਡਾ ਤੀਰਾ ਬੈਕ ਵਾਲਾ ਮੰਨ ਕੇ ਚੱਲੋ 6 ਆ ਜਾਂ 7 ਆ, ਫਿਰ ਤਾਂ ਤੁਸੀਂ 1 ਇੰਚ ਵੱਧ ਪਾਉਣਾ ਤੀਰੇ ਤੋਂ। ਜਿਵੇਂ ਇਸ ਭੈਣ ਦਾ ਤੀਰਾ 11.5, ਆਪਾਂ ਕਿੰਨਾ ਪਾਇਆ? 12.5। ਜੇ ਪਿਛਲਾ ਅਗਲਾ ਡੀਪ ਹੁੰਦਾ, ਜ਼ਿਆਦਾ ਵੱਡਾ ਹੁੰਦਾ, ਫਿਰ ਆਪਾਂ 11.5 ਦਾ 11.5 ਪੂਰਾ ਪੂਰੀ ਪਾਉਣਾ ਸੀ, ਕਿਉਂਕਿ ਉਹ ਫਿਰ ਫੈਲਦਾ ਜ਼ਿਆਦਾ, ਫਿਰ ਮੋਢੇ ਡਿੱਗਣ ਲੱਗ ਜਾਂਦੇ ਆ। ਇਸੇ ਤਰ੍ਹਾਂ ਹੀ ਆਹ ਨਿਸ਼ਾਨ ਆ ਗਿਆ ਸਾਈਡ ਸਿਲਾਈ 15.5 ਤੇ ਤਿਆਰ, ਆਪਾਂ ਕਿੰਨੇ ਤੇ ਲਾਇਆ? 16.5, 17.75 ਤੇ। ਕੁਛ ਪਲੇਟ ਦੇ ਵਿੱਚ ਆਜੂ ਕੱਪੜਾ ਤੇ ਕੁਛ ਦਬਾ ਦੇ ਵਿੱਚ ਆਜੂ, ਜਦੋਂ ਆਪਾਂ ਇੱਥੋਂ ਸਿਉਣ ਮਾਰਾਂਗੇ, ਠੀਕ ਆ। ਸਾਰੇ ਨਿਸ਼ਾਨ ਮੈਂ ਚੱਕੇ ਹੋਏ ਆ, ਫਿਰ ਵੀ ਕਿਸੇ ਭੈਣ ਨੂੰ ਕਿਸੇ ਚੀਜ਼ ਦੀ ਨਾ ਸਮਝ ਲੱਗੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਸਕਦੇ ਹੋ, WhatsApp ਦੇ ਉੱਪਰ ਵੀ ਮੈਸੇਜ ਭੇਜ ਕੇ ਪੁੱਛ ਸਕਦੇ ਹੋ, ਹਨਾ। ਤੇ ਜੇ ਕਿਸੇ ਭੈਣ ਨੇ ਫੋਨ ਤੇ ਗੱਲ ਕਰਨੀ ਆ, ਉਹ ਸ਼ਾਮ ਨੂੰ 8 ਵਜੇ ਤੋਂ ਬਾਅਦ ਕਾਲ ਵੀ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਹਨਾ, ਵੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ। ਜਿਹੜਾ ਮੈਂ ਦੁਬਾਰੇ ਫਿਰ ਦੱਸ ਦਿਆਂ, ਆਪਾਂ ਕਮੀਜ਼ ਕੱਟ ਰਹੇ, ਇਹ ਏ ਸ਼ੇਪ ਆ, ਨੀਚੇ ਤੋਂ 23.5 ਆ, ਇੱਥੋਂ 21 ਆ ਸਵਾ, ਠੀਕ ਆ। ਸਾਰਾ ਨਾਪ ਮੈਂ ਤੁਹਾਨੂੰ ਨਾਲ ਲਿਖ ਵੀ ਦਊਂਗਾ। ਬਾਕੀ ਜੇ ਫਿਰ ਵੀ ਕਿਸੇ ਭੈਣ ਨੂੰ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਉਹ ਪੁੱਛ ਲਿਆ ਕਰੋ, ਸੰਗਿਆ ਨਾ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਹਨਾ।
ਜਿੰਨਾ ਸੂਟਾਂ ਦੀ ਤੁਸੀਂ ਪਾਈਪਿੰਗ ਕੱਢਣੀ ਹੁੰਦੀ ਹੈ, ਉਹਨਾਂ 4 ਇੰਚ ਵੱਧ ਰੱਖ ਲਿਆ ਕਰੋ, ਸੌਖੀ ਨਿਕਲ ਜਾਂਦੀ ਉਨੀ। ਤੀਰੇ ਦਾ ਲਾਜ਼ਮੀ ਧਿਆਨ ਰੱਖਣਾ, ਜਿੰਨਾ ਭੈਣਾਂ ਦਾ ਗਲਾ ਬੈਕ ਵਾਲਾ ਜ਼ਿਆਦਾ ਵੱਡਾ ਉਹ ਪੂਰਾ ਪੂਰਾ ਤੀਰਾ ਪਾਇਆ ਕਰੋ, ਤੇ ਜਿੰਨਾ ਦਾ 7 ਆ ਜਾਂ 6.5 ਉਹ 1 ਇੰਚ ਵੱਧ ਕਰ ਲਿਆ ਕਰੋ ਤੀਰੇ ਤੋਂ ਯਾਦ ਕਰਕੇ। ਫਰੰਟ ਪੱਲਾ ਆਪਣਾ ਕੱਟਿਆ ਗਿਆ, ਹੁਣ ਆਪਾਂ ਪ੍ਰੈਸ ਗਰਮ ਲਾ ਲਾਂਗੇ। ਹਾਂ, ਪ੍ਰੈਸ ਲਾ ਲਈ ਨਾ ਆਪਾਂ ਗਰਮ, ਨਾਲ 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 ਪ੍ਰੈਸ ਮਾਰ ਕੇ ਕੱਟਿਆ ਕਰੋ, ਫਿਰ ਫਿਟਿੰਗ ਦਾ ਭੋਰਾ ਵੀ ਫਰਕ ਨਹੀਂ ਪੈਂਦਾ। ਬਾਕੀ ਜਿੱਥੋਂ ਤੁਹਾਨੂੰ ਕਿਤੋਂ ਸਮਝ ਨਹੀਂ ਆਉਂਦੀ, ਫੋਨ ਜਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸ ਦਿਆ ਕਰੋ। ਇੱਥੋਂ ਹੁਣ ਆਪਾਂ ਇੱਕ ਵਾਰੀ ਸਾਰਾ ਸੈੱਟ ਕਰ ਲਾਂਗੇ, 14.25, 14.25, 14.25, ਫਿਰ ਪ੍ਰੈਸ ਚੱਕਾਂਗੇ। ਆਹ ਚੀਜ਼ਾਂ 'ਤੇ ਨਾ ਪ੍ਰੈਸ ਚੰਗੀ ਤਰ੍ਹਾਂ ਮਾਰ ਲਿਆ ਕਰੋ, ਜਿਵੇਂ ਮਾੜੇ ਮੋਟੇ ਵੱਟ ਹੁੰਦੇ ਫਿਰ ਉਹ ਨਿਕਲ ਜਾਂਦੇ ਆ ਪ੍ਰੈਸ ਦੇ ਨਾਲ। ਨਹੀਂ ਜਦੋਂ ਆਪਾਂ ਸਿਲਾਈ ਕਰਨ ਤੋਂ ਬਾਅਦ ਪ੍ਰੈਸ ਮਾਰਾਂਗੇ ਫਿਰ ਸੂਟ ਖੁੱਲ੍ਹਾ ਹੋ ਜਾਂਦਾ। ਚੰਗੀ ਤਰ੍ਹਾਂ ਜਿੰਨਾ ਕੱਪੜੇ ਨੇ ਖੁੱਲ੍ਹਣਾ ਹੁੰਦਾ ਖੁੱਲ੍ਹ ਜੂਗਾ। ਹੁਣ ਇੱਧਰਲੀ ਸਾਈਡ 'ਤੇ ਕਰੀਬ ਪਾ ਲਿਆ ਕਰੋ। ਜਿਹੜੇ ਕਾਟਨ ਦੇ ਭੈਣਾਂ ਸੂਟ ਲਿਆਉਂਦੀਆਂ ਉਹ ਯਾਦ ਕਰਕੇ ਇੱਕ ਵਾਰੀ ਭਿਉਂ ਦਿਆ ਕਰੋ 10 ਘੰਟੇ, ਉਸ ਤੋਂ ਬਾਅਦ ਉਹਨਾਂ ਨੂੰ ਫਿਰ ਪ੍ਰੈਸ ਮਾਰ ਕੇ ਫਿਰ ਕਟਿੰਗ ਕਰਿਆ ਕਰੋ। ਨਾਲ ਤਾਂ ਜਿੰਨਾ ਕੱਪੜੇ ਨੇ ਸੁੰਗੜਨਾ ਸੁੰਗੜ ਜਾਂਦਾ ਹੈ ਨਾ। ਲਓ ਜੀ, ਉਸੇ ਤਰ੍ਹਾਂ ਹੀ ਆਪਾਂ ਬੈਕ ਪੱਲਾ ਇਹਨੂੰ ਉੱਪਰ ਫਰੰਟ ਨੂੰ ਰੱਖਾਂਗੇ। ਜਿਹੜੀਆਂ ਭੈਣਾਂ ਨੇ ਬਿਲਕੁਲ ਜ਼ੀਰੋ ਤੋਂ ਕੰਮ ਸ਼ੁਰੂ ਕੀਤਾ ਉਹ ਨਾਲ ਨਾਲ ਨਾ ਦੱਸ ਦਿਆ ਕਰੋ, ਫਿਰ ਪਤਾ ਲੱਗਦਾ ਰਹਿੰਦਾ। ਫਿਰ ਆਪਾਂ ਨਾਲ ਨਾਲ ਉਸ ਹਿਸਾਬ ਨਾਲ ਜ਼ਿਆਦਾ ਬਰੀਕੀ ਦੇ ਵਿੱਚ ਮੈਂ ਚਲਾ ਜਾਂਦਾ। ਆਹ ਵਾਲਾ ਨਿਸ਼ਾਨ ਮੈਂ ਤੁਹਾਨੂੰ ਦੱਸਦਾ ਹੀ ਹੁੰਦਾ ਹੈ ਨਾ, ਇੰਚ ਸਵਾ ਇੰਚ 'ਤੇ ਲਾ ਲਿਆ ਕਰੋ, ਬੈਕ ਨੂੰ 1.75 'ਤੇ ਕਰ ਲਿਆ ਕਰੋ, ਠੀਕ ਆ। ਜਿਹੜੀਆਂ ਭੈਣਾਂ ਕਹਿੰਦੀਆਂ ਵੀ ਗਲਾ ਪਿੱਛੇ ਨੂੰ ਜਾਂਦਾ, ਉਹ ਪਹਿਲਾਂ ਹੀ ਇਹਨੂੰ ਚੱਕ ਦਿਆ ਕਰੋ ਇੱਥੋਂ ਇੰਚ ਪੌਣਾ ਇੰਚ। ਜਿੰਨਾ ਨਹੀਂ ਜਾਂਦਾ ਉਹਨਾਂ ਦਾ ਕੋਈ ਲੋੜ ਨਹੀਂ, ਜਿਨ੍ਹਾਂ ਦਾ ਆਪਾਂ ਨੂੰ ਪਤਾ ਵੀ ਆਪਣੇ ਗਾਹਕਾਂ ਦਾ ਜਾਂ ਆਪ ਦਾ ਸੂਟ ਪਿੱਛੇ ਹੋ ਜਾਂਦਾ, ਉਹ ਬੈਕ ਪੱਲਾ ਵੱਡਾ ਰੱਖ ਲਿਆ ਕਰੋ ਯਾਦ ਕਰਕੇ।
ਹਲਕਾ ਚੱਕਾਂਗੇ ਆਪਾਂ ਇੱਥੋਂ ਸਾਈਡ ਤੋਂ, ਇਸੇ ਤਰ੍ਹਾਂ ਟੱਕਾਂ ਦੇ ਵਿੱਚ ਟੱਕ, ਪਲੇਟਾਂ ਦੇ ਨਿਸ਼ਾਨ ਨਾਲ ਦੀ ਨਾਲ ਹੀ ਆਪਾਂ ਚੱਕ ਦਿਆਂਗੇ। ਵੀਡੀਓ ਵਧੀਆ ਲੱਗਦੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਨੇ ਆਪਦਾ ਗਰੁੱਪ ਦੇ ਵਿੱਚ ਨੰਬਰ ਐਡ ਕਰਵਾਉਣਾ ਹੁੰਦਾ ਹਨਾ, WhatsApp ਵਾਲੇ ਨੰਬਰ 'ਤੇ ਹੈਲੋ ਲਿਖ ਕੇ ਜਾਂ ਕੁਛ ਬੋਲ ਕੇ ਭੇਜ ਦਿਆ ਕਰੋ। ਅਤੇ ਉਸੇ ਚੈਨਲ ਦੀ ਆਪਣੀਆਂ ਸਿਲਾਈ ਵਾਲੀ ਵੀਡੀਓ ਵੀ ਆਇਆ ਕਰਨਗੀਆਂ, ਉਸੇ ਚੈਨਲ ਦੀ ਆਪਣੀਆਂ ਕਟਾਈ ਵਾਲੀ ਵੀਡੀਓ ਆਇਆ ਕਰਨਗੀਆਂ। ਤਾਂ ਪਲੋਈਆਂ ਜਿਹੜੀਆਂ ਤਿਆਰ ਆ ਉਹ 10 ਇੰਚ ਤੇ ਆਪਾਂ ਲਾਵਾਂਗੇ 10.5 10.75 ਤੇ ਨੀਵੀਂ, ਕਿਉਂਕਿ ਕਈ ਵਾਰ ਦਬਾਅ ਦੇ ਵਿੱਚ ਜ਼ਿਆਦਾ ਆ ਜਾਂਦਾ। ਨੀਚੇ ਨੂੰ ਕਿੰਨਾ ਰੱਖਣਾ ਆਪਾਂ ਨੇ? 7 ਇੰਚ। ਹਾਂ ਠੀਕ ਆ। ਜਦੋਂ ਆਪਾਂ ਇੱਕ ਲੜ ਚੱਕਾਂਗੇ ਫਿਰ ਪੁੱਠਾ ਪਾਸਾ ਆ ਜਾਊਗਾ, ਫਿਰ ਉਸੇ ਦੇ ਨਿਸ਼ਾਨ ਲਾ ਲਾਂਗੇ ਆਪਾਂ। ਸਾਈਡ ਵਾਲੇ ਨਿਸ਼ਾਨ ਵੀ ਪਹਿਲਾਂ ਚੱਕ ਲਿਆ ਕਰੋ, 1.5 ਇੰਚ ਉੱਪਰ ਨੂੰ ਕੱਢ ਕੇ ਹਲਕਾ ਜਿਹਾ ਇੱਧਰ ਕਰ ਦੇਣਾ ਆਪਣੇ, ਇੱਧਰ ਵੀ 1.5 ਇੰਚ ਕੱਢ ਕੇ। ਬਾਕੀ ਛਾਤੀ ਜੇ ਕਿਸੇ ਭੈਣ ਦੀ ਭਾਰੀ ਆ ਫਿਰ ਤੁਸੀਂ 1.75 ਕਰ ਲਿਆ ਕਰੋ। ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਹੈ ਨਾ, ਜੇ ਭਾਰੇ ਨਾਪ ਦਾ ਸੂਟ ਕੱਟਣਾ ਮਿਲੇ ਥੋੜ੍ਹਾ ਜਿਹਾ ਹੋਰ ਫਰਕ ਪਊਗਾ। ਬਾਕੀ ਜਿਹੜੇ ਭਾਰੇ ਨਾਪ ਦੇ ਸੂਟ ਹੁੰਦੇ ਨਾ, ਉਹਨਾਂ ਭੈਣਾਂ ਦੇ ਚੱਕ ਹੀ ਦਿਆ ਕਰੋ ਬੈਕ ਤੋਂ, ਉਹਨਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਵੀ ਗਲਾ ਪਿੱਛੇ ਨੂੰ ਜਾਂਦਾ ਹੈਗਾ, ਦੂਜੀ ਦੇ ਨਹੀਂ ਆਉਂਦਾ। ਇੱਥੇ ਨਾਪ ਲਿਖ ਦਿਆ ਕਰੋ ਨਾਲ ਨਾਲ ਨਾ, ਜਿਵੇਂ ਹੁਣ ਸੂਟ ਦਾ ਨੰਬਰ ਹੈਗਾ 1759, ਆਪਾਂ ਲਿਖਤਾ 1759। ਅਗਲਾ ਗਲਾ ਕਿੰਨਾ? 7। ਬੈਕ ਗਲਾ ਕਿੰਨਾ? 6.5। ਛਾਤੀ ਕਿੰਨੀ ਆ? 20.5। ਠੀਕ ਆ, ਤਾਂ ਕਿ ਤੁਹਾਨੂੰ ਵਾਰੀ ਵਾਰੀ ਡਾਇਰੀ ਫਰੋਲਣੀ ਨਾ ਪਵੇ, ਨਾਪ ਚੈੱਕ ਨਾ ਕਰਨਾ ਪਵੇ। ਅਤੇ ਜਿਹੜੀ ਕਮਰ ਆ ਉਹ 18 ਤੋਂ ਘੱਟ ਆ, 7.75। ਹਿੱਪ ਹੈਗੀ ਆ 21.25, ਮੰਨ ਲਓ 21.25 ਹਿੱਪ ਆ। ਸਾਈਡ ਸਿਲਾਈ 15.5।
ਸਾਰੀ ਚੀਜ਼ ਨਾ ਮਿਣ ਕੇ ਰੱਖਿਆ ਕਰੋ ਤਾਂ ਕਿ ਮਸ਼ੀਨ 'ਤੇ ਧਾਗਾ ਆਪਾਂ ਨੂੰ ਦੁਬਾਰੇ ਨਾ ਚੜਾਉਣਾ ਪਵੇ। ਹੁਣ ਇਸੇ ਤਰ੍ਹਾਂ ਹੀ ਆਪਾਂ ਇਹਨਾਂ ਦੀ ਬਾਂਹ ਕੱਟਾਂਗੇ ਉੱਧਰਲੇ ਸਿਰੇ ਤੋਂ ਲੈ ਕੇ, ਯਾਨੀ ਅਗਲਾ ਪਿਛਲਾ ਕੱਟਣ ਤੋਂ ਬਾਅਦ ਤੁਸੀਂ ਬਾਂਹ ਹੀ ਕੱਟਣੀ ਹੈ ਸਿੱਧੀ। ਕਈ ਵਾਰੀ ਕੀ ਹੁੰਦਾ, ਕਈ ਭੈਣਾਂ ਨਵਾਂ ਨਵਾਂ ਕੰਮ ਸਿੱਖੀਆਂ ਹੁੰਦੀਆਂ ਹਨਾ, ਜਾਂ ਕੋਈ ਭਰਾ ਟੇਲਰ ਮਾਸਟਰ ਨਵਾਂ ਕੰਮ ਸਿੱਖਿਆ ਹੁੰਦਾ, ਤਾਂ ਬਾਂਹ ਕਟਿੰਗ ਕਰਨੀ ਆਪਾਂ ਭੁੱਲ ਜਾਂਦੇ ਹਾਂ, ਭੁਲੇਖਾ ਲੱਗ ਜਾਂਦਾ ਕਿਸੇ ਨੂੰ, ਕੋਈ ਵੱਡੀ ਗੱਲ ਨਹੀਂ। ਹਾਂ, ਇੱਥੋਂ ਆਪਾਂ ਹੁਣ ਬਾਂਹ ਕੱਢਾਂਗੇ ਇਹਨਾਂ ਦੀ। ਅਤੇ ਜਿਹੜੀ ਇਹਨੇ ਸਲਵਾਰ ਆ ਉਹ ਬਿਨਾਂ ਫੱਟਿਆਂ ਤੋਂ ਆਪਣੀ ਸਟਰੇਟ ਸਲਵਾਰ ਆ ਗਈ। ਕੋਸ਼ਿਸ਼ ਕਰਾਂਗੇ ਆਪਣੇ ਕੋਲ ਜੇ ਟਾਈਮ ਬਚ ਗਿਆ ਮੈਂ ਤੁਹਾਨੂੰ ਉਹ ਵੀ ਕੱਟ ਕੇ ਦਿਖਾ ਦੂੰਗਾ, ਨਹੀਂ ਫਿਰ ਆਪਾਂ ਇਕੱਲੀ ਸ਼ਰਟ ਦੀ ਵੀਡੀਓ ਪਾਵਾਂਗੇ। ਤੇ ਜਿਵੇਂ ਇਸ ਕੱਪੜੇ 'ਚ ਪੁੱਠ ਸਿੱਧਾ ਨਾਲ ਦੇਖੋ, ਮੈਂ ਨਿਸ਼ਾਨ ਪਹਿਲਾਂ ਹੀ ਚੱਕ ਲਏ ਸੀ, ਐ ਨਿਸ਼ਾਨ ਲਾ ਲਿਆ ਕਰੋ। ਕਈ ਵਾਰੀ ਆਪਾਂ ਨੂੰ ਹਨੇਰੇ ਸਵੇਰੇ ਸੂਟ ਬਣਾਉਣਾ ਪੈ ਜੇ ਤਾਂ ਪੁੱਠਾ ਸਿੱਧਾ ਬਣਨ ਦਾ ਡਰ ਨਹੀਂ ਰਹਿੰਦਾ। ਸਾਰੇ ਸੂਟ 'ਤੇ ਨਾ ਚਾਕ ਫੇਰ ਲਿਆ ਕਰੋ, ਜਿਹਦੇ 'ਚ ਥੋੜ੍ਹੀ ਮੋਟੀ ਪੁੱਠ ਸਿੱਧ ਹੁੰਦੀ ਹੈ ਯਾਦ ਕਰਕੇ। ਮੋਢਾ ਜਿਹੜਾ ਇਸ ਭੈਣ ਦਾ ਉਹ ਹੈਗਾ 18 ਇੰਚ। ਆਪਾਂ ਮੋਢੇ ਦੇ ਵਿੱਚ ਮਾਰਜਨ ਵੀ ਜ਼ਰੂਰ ਰੱਖਾਂਗੇ ਖੁੱਲ੍ਹਾ ਪੀੜਾ ਕਰਨ ਨੂੰ, ਠੀਕ ਆ। ਅਤੇ ਬਾਂਹ ਦੀ ਜਿਹੜੀ ਲੰਬਾਈ ਹੈਗੀ ਆ ਉਹ 19 ਇੰਚ ਕਰਵਾਈ ਇਹਨਾਂ ਨੇ, 19, 20, 21, 2 ਇੰਚ ਵੱਧ ਰੱਖਣਾ ਆਪਾਂ ਨੇ, ਠੀਕ ਆ। ਅਤੇ ਬਾਂਹ ਦੀ ਮੂਹਰੀ ਜਿਹੜੀ ਉਹ ਹੈਗੀ 7 ਇੰਚ ਤਿਆਰ। ਉਸ ਤੋਂ ਬਾਅਦ ਜਿੰਨਾ ਤੁਸੀਂ ਮਾਰਜਨ ਰੱਖਣਾ 1.5 2, ਉਹ ਆਪਣੀ ਮਰਜ਼ੀ ਆ। ਕੂਹਣੀ ਲਾਜ਼ਮੀ ਮਿਣਿਆ ਕਰੋ, 13.5 ਕੂਹਣੀ ਇਸ ਭੈਣ ਦੀ ਤਿਆਰ ਆ, ਇੱਥੇ 13.5। ਇਸ ਤੋਂ ਬਾਅਦ ਆਪਾਂ ਮਾਰਜਨ ਰੱਖਾਂਗੇ ਜਿੰਨਾ ਲੋੜ ਮੁਤਾਬਕ। ਅਤੇ ਮੋਢਾ ਹੈਗਾ 9 ਦੂਣੀ 18, ਆਪਾਂ 19 ਰੱਖ ਲਿਆ, ਠੀਕ ਆ। ਨੀਚੇ ਨੂੰ ਜਿਹੜੀ ਢਲਾਣ ਦੇਣੀ ਮੋਢੇ ਦੀ ਉਹ 3 ਇੰਚ ਦੇਣੀ ਆ। ਇੱਥੋਂ 2 ਇੰਚ ਛੱਡ ਕੇ ਗਲਾਈ ਦੇਣੀ ਸ਼ੁਰੂ ਕਰਿਆ ਕਰੋ ਇਸ ਤਰ੍ਹਾਂ, ਠੀਕ ਆ। ਪਿੱਛੇ ਬਾਹਲਾ ਕੱਪੜਾ ਨਾ ਛੱਡਿਆ ਕਰੋ, ਨਹੀਂ ਤਾਂ ਇੱਥੇ ਆਹ ਚੀਜ਼ 'ਚ ਨਾ ਫਿਰ ਜ਼ਿਆਦਾ ਕੱਪੜਾ ਬੁਲਬੁਲੇ ਬਣ ਜਾਂਦੇ ਆ। ਇੱਥੋਂ ਪੂਰੀ ਗਲਾਈ ਦੇ ਦਿਆ ਕਰੋ, ਇੱਕਦਮ ਡਾਊਨ ਕਰ ਦਿਆ ਕਰੋ। ਜਿਹੜੀ ਆਹ ਸ਼ੇਪ ਦੇਣੀ ਆਪਾਂ ਉਹ ਆਪਾਂ ਆਹ ਫੱਟੀ ਲਾ ਕੇ ਦਿਆ ਕਰੋ। ਆਹ ਦੋਨੇ ਫੱਟੀਆਂ ਜ਼ਰੂਰ ਭੈਣਾਂ ਨੇ ਲਿਆ ਕੇ ਰੱਖਣੀਆਂ, ਇਹ ਆਪਾਂ ਨੂੰ ਲੋੜ ਪੈਂਦੀ ਹੈ ਕੁੜਤਾ ਪਜਾਮਾ ਕੱਟਣ ਵੇਲੇ ਵੀ, ਪਲਾਜੋ ਕੱਟਣ ਵੇਲੇ ਵੀ, ਹੈ ਨਾ। ਬਾਕੀ ਜਿਹੜੀਆਂ ਭੈਣਾਂ ਨੇ ਸਕਰੀਨਸ਼ਾਟ ਮਾਰਨਾ, ਇਹਦਾ ਸਕਰੀਨਸ਼ਾਟ ਤੁਸੀਂ ਮਾਰ ਸਕਦੇ ਹੋ। ਬਾਕੀ ਜੇ ਕੋਈ ਬਠਿੰਡੇ ਭੈਣ ਆ ਸਕਦੀ ਆ, ਬਠਿੰਡੋਂ ਇਹ 70 ਰੁਪਏ ਦੀ ਫੱਟੀ ਮਿਲ ਜਾਂਦੀ ਆ, ਇਹ ਫੱਟੀ ਅਤੇ ਦੂਸਰੀ ਕਾਨ ਕੱਢਣ ਵਾਲੀ ਫੱਟੀ, ਹੈ ਨਾ। ਬਾਕੀ ਹੋਰ ਸ਼ਹਿਰਾਂ ਦਾ ਅਲੱਗ-ਅਲੱਗ ਹਿਸਾਬ ਕਿਤਾਬ ਹੁੰਦਾ ਵਾ।
ਲਓ ਜੀ, ਇਸੇ ਤਰ੍ਹਾਂ ਹੀ ਜਿਵੇਂ ਆਪਾਂ ਉਹ 'ਤੇ ਨਾਪ ਲਿਖਿਆ ਸੀਗਾ, ਬਾਂਹ 'ਤੇ ਪੂਰੇ ਨਾਪ ਲਿਖਾਂਗੇ ਆਪਾਂ ਕਿੰਨਾ ਮੋਢਾ ਕਿੰਨਾ 18, ਕੂਹਣੀ ਕਿੰਨੀ ਆ 13.5, ਬਾਂਹ ਦੀ ਮੂਹਰੀ ਕਿੰਨੀ ਆ 14। ਠੀਕ ਆ, ਤਾਂ ਮੂਹਰਲੇ ਦੋ ਪੱਲਿਆਂ 'ਤੇ ਆਪਾਂ ਨੇ ਅੱਧਾ ਇੰਚ ਦੀ ਛਾਂਟ ਪਾਵਾਂਗੇ ਇਹ ਇਸ ਤਰ੍ਹਾਂ। ਠੀਕ ਆ ਜੀ, ਆਪਣੇ ਕੁੜਤੀ ਦਾ ਅਗਲਾ ਪਿਛਲਾ ਪੱਲਾ ਵੀ ਕੱਟਿਆ ਗਿਆ ਤੇ ਬਾਹਾਂ ਵੀ ਕੱਟੀਆਂ ਗਈਆਂ। ਠੀਕ ਆ, ਹੁਣ ਆਪਾਂ ਜਿਹੜੀ ਇਹਦੀ ਸਟਰੇਟ ਸਲਵਾਰ ਦੀ ਵੀਡੀਓ ਉਹ ਦੂਸਰੇ ਚੈਨਲ ਤੇ ਪਾਵਾਂਗੇ, ਕਿਉਂਕਿ ਵੀਡੀਓ ਲੰਬੀ ਜ਼ਿਆਦਾ ਹੋ ਜਾਂਦੀ ਆ। ਕਿਸੇ ਭੈਣ ਨੇ ਸਿੰਪਲ ਸੂਟ ਦੀ ਦੇਖਣੀ ਹੁੰਦੀ ਇਕੱਲੀ ਸ਼ਰਟ ਦੀ ਵੀਡੀਓ, ਕਿਸੇ ਭੈਣ ਨੇ ਸਟਰੇਟ ਸਲਵਾਰ ਦੀ। ਠੀਕ ਆ ਜੀ, ਤਾਂ ਬਾਕੀ ਮਿਲਦੇ ਹਾਂ ਜਲਦੀ ਨਾਲ ਵੀਡੀਓ ਲੈ ਕੇ। ਧੰਨਵਾਦ, ਸਤਿ ਸ਼੍ਰੀ ਅਕਾਲ।